ਛੋਟੇ ਸਿੱਧੂ ਦੀ ਆਮਦ ਤੇ ਪਿੰਡ ਮੂਸੇਵਾਲਾ ਚ ਸਿੱਧੂ ਦੀ ਹਵੇਲੀ ਦੇ ਵਿੱਚ ਬੀਤੇ ਕੱਲ ਤੋਂ ਹੀ ਸਿੱਧੂ ਦੇ ਫੈਨਜ਼ ਨੇ ਨੇਹਰੀਆਂ ਲਿਆ ਦਿੱਤੀਆਂ ਹੋਈਆਂ ਨੇ ਜਿੱਥੇ ਢੋਲ ਦੇ ਡੱਗੇ ਤੇ ਨੌਜਵਾਨਾਂ ਨੇ ਭੰਗੜੇ ਪਾ ਪਾ ਕੇ ਧਰਤੀ ਹਿਲਾ ਕੇ ਰੱਖੀ ਹੋਈ ਹੈ ਉੱਥੇ ਹੀ ਮਟਿਆਰਾਂ ਕੁੜੀਆਂ ਨੇ ਗਿੱਧੇ ਚ ਧਮਾਲਾ ਪਾਈਆਂ ਨੇ ਸਿੱਧੂ ਦੇ ਫੈਨਜ਼ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਖੁਸ਼ੀਆਂ ਭਰਤੀਆਂ ਘਰ ਦੇ ਵਿੱਚ ਲੰਬੇ ਸਮੇਂ ਤੋਂ ਜਿਹੜਾ ਮਤਲਬ ਸੰਤਾਪ ਢੰਡਾਰਿਆ ਸੀ ਮਾਪਿਓ ਜਿਹੜਾ ਤੁਸੀਂ ਅੱਜ ਖੁਸ਼ੀ ਚ ਕੀ ਕਹਿਣਾ ਚਾਹੋਗੇ ਬਿਲਕੁਲ ਬੇਟਾ ਕਾਲਪੁਰਖ ਨੇ ਔਰ ਸੰਸਾਰ ਭਰ ਵਿੱਚ ਮਤ ਨੂੰ ਪਿਆਰ ਕਰਨ ਵਾਲੇ ਸੰਗਤ ਨੇ ਸਾਰਿਆਂ ਨੇ ਦੁਆਵਾਂ ਸੀਗੀਆਂ ਪਿਛਲੇ ਡੇਢ ਦੋ ਸਾਲ ਤੋਂ ਜਦੋਂ ਦਾ ਵੀ ਸ਼ੋਦੀਪ ਇਸ ਦੁਨੀਆ ਤੋਂ ਗਿਆ ਹੈ ਉਹਨਾਂ ਦਾ ਇਹ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਨੇ ਸਹਿਯੋਗ ਵੀ ਬਹੁਤ ਦਿੱਤਾ ਤੇ ਸਾਰਿਆਂ ਨੇ ਅਰਦਾਸਾਂ ਨੂੰ ਕਬੂਲ ਕਰਦੇ ਹੋਏ ਆਕਾਲਪੁਰਖ ਨੇ ਵਾਹਿਗੁਰੂ ਨੇ ਮਿਹਰ ਕਰ ਕਰਦੇ ਹੋਏ ਅੱਜ ਫੇਰ ਤੋਂ ਪੁੱਤਰ ਦੀ ਦਾਤ ਦਿੱਤੀ ਹੈ ਕਾ ਪੁਰਾਣੇ ਜਖਮਾਂ ਦੇ ਉੱਤੇ ਮਲਮ ਤਾਂ ਜੂ ਲੱਗੀ ਐ। ਅਮੈਂ ਸਾਰੇ ਦੁਨੀਆ ਭਰ ਦੇ ਵਿੱਚ ਬੇਟੇ ਨੂੰ ਕਾ ਪਿਆਰ ਕਰਨ ਵਾਲੀ ਸੰਗਤ ਦਾ, ਪਰਮਾਤਮਾ ਦਾ ਸਭ ਦਾ ਧੰਨਵਾਦ ਕਰਦਾ। ਇੱਕ ਪਾਸੇ ਸਿੱਧੂ ਨੂੰ ਚਾਹਣ ਵਾਲੇ ਤੇ ਅੱਜ ਛੋਟੇ ਸਿੱਧੂ ਨੂੰ ਵੀ ਚਾਹਣ ਵਾਲੇ ਉਹੀ ਪਿਆਰ ਦਿਖਾ ਰਹੇ ਆ ਜਿਹੜਾ ਰਿਸਪੈਕਟ ਬਿਲਕੁਲ ਬਿਲਕੁਲ ਉਹਨਾਂ ਨੂੰ ਸਾਰਿਆਂ ਨੂੰ ਹੀ ਇਹ ਲੱਗਦਾ ਵੀ ਉਹ ਉਹਨਾਂ ਦੇ ਭਰਾ ਦਾ ਰੂਪ ਹੀ ਐ, ਸਿੱਧੂ ਦਾ ਰੂਪ ਹੀ ਐ। ਔਰ ਅਸੀਂ ਵੀ ਇਸੀ ਤਰ੍ਹਾਂ ਹੀ ਮਹਿਸੂਸ ਕਰ ਰਿਹਾ ਵੀ ਸਾਨੂੰ ਪ੍ਰਮਾਤਮਾ ਨੇ ਜਿੱਦਾਂ ਦਾ ਭੈਣ ਜਸਵਿੰਦਰ ਨੇ ਗਾਣਾ ਵੀ ਗਾਇਆ ਸੀਗਾ ਵੱਡੇ ਪੈਰੀਂ ਗਿਆ ਸ਼ਾਇਦ ਪ੍ਰਮਾਤਮਾ ਨੇ ਛੋਟੇ ਪੈਰੀਂ ਸਾਨੂੰ ਵਾਪਸ ਕੀਤਾ ਤਾਂ ਕਲਪੁਰ ਮਹਾਰਾਏ ਦਾ ਬਹੁਤ ਬਹੁਤ ਧੰਨਵਾਦ ਕਰਦੇ ਸਰ ਲੰਬੇ ਸਮੇਂ ਤੋਂ ਡੀ ਕਰ ਰਹੀ ਸੀ ਫੈਨਸ ਵੀ ਪਰਿਵਾਰ ਕੁਝ ਬੋਲੂ ਅੱਜ ਪੋਸਟ ਸਾਂਝੀ ਕੀਤੀ ਹੈ ਫੈਨਸ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਬਿਲਕੁਲ ਦੇਖੋ ਉਹਦੇ ਚਾਹਵਨ ਵਾਲਿਆਂ ਜਿੱਦਾ ਸ਼ੁਰੂ ਤੋਂ ਹੀ ਬੜੀ ਉਤਸੁਕਤਾ ਸੀ ਮੇਰੇ ਖਿਆਲ ਹੈ 24 25 ਲੱਖ ਬੰਦਾ ਘਰੇ ਆ ਗਿਆ ਹੋਊਗਾ ਸੰਗਤ ਦੇ ਰੂਪ ਦੇ ਵਿੱਚ ਅਫਸੋਸ ਪ੍ਰਗਟ ਕਰਨ ਦੇ ਲਈ ਸਾਰਿਆਂ ਦੀ ਦਿੱਲੀ ਇੱਛਾ ਇਹੀ ਸੀ ਵੀ ਉਹ ਵਾਪਸ ਆਵੇ ਹੈਨਾ ਤਾਂ ਕਹਿੰਦੇ ਨੇ ਫਿਰ ਜਦੋਂ ਇੰਨੀਆਂ ਦੁਆਵਾਂ ਹੁੰਦੀਆਂ ਨੇ ਸੰਗਤ ਦੀ ਤਾਂ ਪ੍ਰਮਾਤਮਾ ਵੀ ਨਹੀਂ ਮੋੜਦਾ ਤਾਂ ਸ਼ਾਇਦ ਉਹ ਮਾਲਕ ਦੇ ਦਰ ਤੇ ਕਬੂਲ ਹੋਈਆਂ ਆਪਾਂ ਫੇਰ ਤੋਂ ਆਏ ਨੰਬਰ 2 ਤੇ ਇਹਦੇ ਨਾਲ ਇੱਕ ਇਹਨਾਂ ਦਰਿੰਦਿਆਂ ਨੂੰ ਵੀ ਇੱਕ ਸਬਕ ਮਿਲਣਾ ਚਾਹੀਦਾ ਐ ਇਸ ਦੇ ਵਿੱਚ ਉਹਨਾਂ ਨੇ ਕਿੰਨਾ ਕਰੋੜਾਂ ਲੋਕਾਂ ਦੇ ਹਿਰਦੇ ਬਲੁੰਦਰੇ ਨੇ ਇੱਕ ਥੋੜੀ ਜੀ ਚੰਦ ਪੈਸੇ ਦੀ ਖਾਤਰ ਮੈਂ ਪ੍ਰਮਾਤਮਾ ਅਗੇ ਬੇਨਤੀ ਕਰਦਾ ਕਿ ਮਾਲਕ ਉਹਨਾਂ ਨੂੰ ਸਮੱਤ ਬਖਸ਼ੇ ਵੀ ਤੁਸੀਂ ਪੈਸਾ ਇੰਨਾ ਇੰਪੋਰਟੈਂਟ ਨਹੀਂ ਹੈ ਪੈਸਾ ਇਨਸਾਨ ਲਈ ਬਣਿਆ ਜੇ ਤੁਸੀਂ ਇਨਸਾਨੀਅਤ ਨੂੰ ਪੈਸੇ ਲਈ ਕੁਰਬਾਨ ਕਰਨ ਲੱਗ ਜੂਗੇ ਤਾਂ ਤੁਹਾਡਾ ਇਹ ਕੋਈ ਵਧੀਆ ਰੁਝਾਨ ਦੀ ਹੈ ਦੇਖੋ ਸੰਸਾਰ ਦੀਆਂ ਦੁਆਵਾਂ ਦੇਖੋ ਅੱਜ ਤੁਹਾਨੂੰ ਲਾਂਹਤਾ ਪਾ ਰਿਹਾ ਲੋਕ ਜਿਨ੍ਹਾਂ ਨੇ ਅੱਜ ਕਿੰਨੀ ਖੁਸ਼ੀਓ ਬੱਚੇ ਦੀ ਵਾਪਸੀ ਦੇ ਉੱਤੇ ਕੀਤੀ ਹੈ ਤਾਂ ਮੇਰਾ ਸਿਰ ਝੁਕਦਾ ਸਾਰਿਆਂ ਦੇ ਅੱਗੇ ਉਸ ਪਰਮਾਤਮਾ ਦੇ ਅੱਗੇ ਜਿਨ੍ਹਾਂ ਦੀਆਂ ਦੁਆਵਾਂ ਜਿਨ੍ਹਾਂ ਦੀ ਰਹਿਮਤ ਦੇ ਨਾਲ ਮੈਂ ਦੁਬਾਰਾ ਫਿਰ ਵਸਨੇ ਦੇ ਵਿੱਚ ਮੈਨੂੰ ਖੜਾ ਕੀਤਾ ਹੈ ਪਰਮਾਤਮਾ ਨੇ ਕੋਟ ਨੂੰ ਕੋਟ ਮੈਂ ਪਰਮਾਤਮਾ ਦਾ ਧੰਨਵਾਦ ਕਰਦਾ ਜਿਸ ਤਰ੍ਹਾਂ ਤੁਹਾਡੀਆਂ ਗਮੀਆਂ ਨੂੰ ਰੱਬ ਨੇ ਅੱਜ ਪਰਮਾਤਮਾ ਨੇ ਖੁਸ਼ੀਆਂ 'ਚ ਤਬਦੀਲ ਕੀਤਾ ਹੈ ਤانوں ਪਤਾਇਆ ਦੇਣ ਵਾਲੇ ਇੱਥੇ ਵੀ ਆ ਰਹੇ ਨੇ ਘਰ ਵੀ ਬੋਤ ਰੌਣਕਾਂ ਲੱਗ ਰਹੀ ਨੇ ਗਾਣੇ ਬਾਣੇ ਵੱਜ ਰਹੇ ਨੇ ਕੀ ਮੈਸੇਜ ਦੇਣਾ ਚਾਹੁੰਦਾ ਨੂੰ ਦੇਖੋ ਜੀ ਆਪਣੀ ਆਪਣੀਆਂ ਭਾਵਨਾਵਾਂ ਨੇ ਜਿਸ ਤਰ੍ਹਾਂ ਵੀ ਕਿਸ ਨੂੰ ਚੰਗਾ ਲੱਗਦਾ ਉਹ ਉਸ ਤਰ੍ਹਾਂ ਬਿਆਖਤ ਕਰ ਰਹੇ ਹਨ ਮੈਂ ਤਾਂ ਇੱਥੇ ਹਲੇ ਜਦ ਤੱਕ ਹਸਪੀਟਲ 'ਚ ਛੁੱਟੀ ਨਹੀਂ ਮਿਲਦੀ ਹੈ ਨਾ ਮੈਂ ਥੋੜੇ-ਬਹੁਤ ਰਿਸ਼ਤੇਦਾਰ ਹਨ ਜਿੰਨੇ ਕਿ ਇੱਥੇ ਸਵੇਰ ਦੇ ਇੱਥੇ ਵੀ ਤੰਤਾ ਲੱਗਿਆ ਹੋਇਆ ਪਾ ਮੈਂ ਤਾਂ ਜਾ ਨਹੀਂ ਸਕਿਆ ਪਰੰਤੂ ਜਿੰਵੇਂ ਵੀ ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਹਾਂ ਉੱਥੇ ਵੀ ਉਹ ਮੁੰਡੇ ਆਪੋ ਆਪਣੇ ਤਰੀਕੇ ਦੇ ਨਾਲ ਖੁਸ਼ੀ ਪ੍ਰਗਟ ਕਰ ਰਹੇ ਨੇ ਮੈਂ ਸਭ ਨੂੰ ਫੀਲ ਕਰਦਾ ਹਾਂ ਵੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਦੀ ਸੋਚ ਭਾਵਨਾ ਜਿੱਦਾਂ ਉਹਨੂੰ ਚੰਗਾ ਲੱਗਦਾ ਉਦਾਂ ਕਰਦੇ ਨੇ ਸੋਸ਼ਲ ਮੀਡੀਆ ਦੇ ਉੱਪਰ ਕਈ ਦਿਨ ਤੋਂ ਕੋ ਬ ਦੇਖ ਰਹੇ ਕਿ ਫੇਕ ਬਹੁਤ ਉੱਚਾ ਆ ਜਾ ਰਿਹਾ ਹੈ ਕੀ ਕਹਿਣਾ ਚਾਹੁੰਗਾ ਇਸ ਬਾਰੇ ਗਲਤ ਮਲ ਦੀ ਚੀਜ਼ਾਂ ਤੋੜ ਮਰੋ ਮੈਂ ਹਾਂ ਤੁਹਾਡੇ ਬਾਦ ਦੇ ਨਾਲ ਹਣਾ ਮੈਂ ਤਾਂ ਪਹਿਲੀ ਗੱਲ ਤੋਂ ਮੈਂ ਪੱਤਰਕਾਰ ਮੰਨਦਾ ਹੀ ਨਹੀਂ ਹਾਂ ਕਿਉਂਕਿ ਜਿਹੜਾ ਬੰਦਾ ਜਰਨਲਿਜ਼ਮ ਦੇ ਨਾਲ ਦੀ ਸਮਝ ਰੱਖਦਾ ਹੈ ਉਹ ਕਦੇ ਵੀ ਕੋਈ ਅਫਵਾਹ ਜਾਂ ਕੋਈ ਸਮਾਜ ਨੂੰ ਅਸਥਿਰ ਕਰਨ ਵਾਲੀਆਂ ਗੱਲਾਂ ਕਦੇ ਨਹੀਂ ਕਰਦਾ ਹਨ ਕਿਉਂਕਿ ਮੈਂ ਇੱਕ ਪੀੜਤ ਵਿਅਕਤੀ ਸੀ ਉਹਨਾਂ ਨੂੰ ਇਹੋ ਜਿਹੀਆਂ ਖਬਰਾਂ ਲਾ ਕੇ ਮਾਤਾ ਚਰਨ ਕੌਰ ਦਾ ਦਿਹਾਤ ਹੋ ਗਿਆ ਹੁਣ ਉਸ ਨੂੰ ਜੇਲ੍ਹ ਹੋਵੇਗੀ ਇਹੋ ਜਿਹੀਆਂ ਖਬਰਾਂ ਦਾ ਕੀ ਫਾਇਦਾ ਚਲੋ ਲਾ ਦਿਓ ਤੁਸੀਂ ਜੋ ਕੁਦਰਤੀ ਬਤੀਰੇ ਮੈਂ ਤਾਂ ਮੈਂ ਆਪਾਂ ਕਿਹੜਾ ਕਿਸੇ ਤੋਂ ਕੋਈ ਛਿਪਾ ਕੇ ਰੱਖਿਆ ਕਿਸੇ ਗੱਲ ਦਾ ਠੀਕ ਹੈ ਜਦੋਂ ਕੋਈ ਸਾਡੇ ਕੋਲ ਕੋਈ ਆਪਸ਼ਨ ਨਹੀਂ ਸੀ ਕੀ ਕਰਦੇ ਦੱਸੋ ਜ਼ਿੰਦਗੀ ਤਾਂ ਕੱਟਣੀ ਹੈ ਕਿਸੇ ਤਰੀਕੇ ਨਾਲ ਪਰ ਤੁਸੀਂ ਕਦੇ ਵੀ ਕਿਸੇ ਦੁਖੀ ਬੰਦੇ ਦੀ ਪ੍ਰਾਈਵੇਸੀ ਨੂੰ ਇਸ ਤਰ੍ਹਾਂ ਨਾ ਕਰੋ ਹਾਂ ਦੱਸ ਦਿਓ ਵੀ ਜੋ ਸਚਾਈ ਹੈ ਉਹਨੀ ਗੱਲ ਕਰੋ ਤਾਂ ਮੇਰੇ ਖਿਆਲੋਂ ਸਭ ਨੂੰ ਚੰਗਾ ਲੱਗੂਗਾ ਕਿਉਂਕਿ ਮੈਂ ਮੈਂ ਲੱਗਦਾ ਸੀ ਇਹ ਮੇਰੇ ਪੁੱਤ ਨੂੰ ਚਾਹਣ ਵਾਲੇ ਸੰਸਾਰ ਭਰ ਚ ਫੈਲੇ ਹੋਏ ਨੇ ਕੋਈ ਕੰਮ ਤੇ ਆ ਕੋਈ ਦੇਸ਼ ਪ੍ਰਦੇਸ਼ ਬੈਠਾ ਪਰ ਉਹ ਦੁਖੀ ਹੁੰਦੇ ਸੀ ਉਹਦੇ ਨਾਲ ਹੁਣ ਜੇ ਤਾਂ ਮੈਂ ਸਪਸ਼ਟੀ ਕਰ ਦਿੰਦਾ ਫਿਰ ਵੀ ਉਹਨਾਂ ਤੇ ਕੋਈ ਅਸਰ ਨਹੀਂ ਹੁੰਦਾ ਫਿਰ ਉਹ ਮੇਰੇ ਸਪਸ਼ਟੀ ਕਰਨ ਨੂੰ ਉੱਪਰ ਹੈਡਿੰਗ ਕੁਝ ਹੋਰ ਅੰਦਰ ਕੁਝ ਹੋਰ ਹੈ ਤਾਂ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਐਂ ਨਾ ਕਰਿਆ ਕਰੋ ਕਿਸੇ ਦੀ ਜਿੱਥੇ ਨਿੱਜਤਾ ਸਟਾਰਟ ਹੁੰਦੀ ਹੈ ਉੱਥੇ ਥੋੜਾ ਜਿਹਾ ਗੁਰੇਜ਼ ਕਰਿਆ ਕਰੋ ਕਿਉਂਕਿ ਇਹ ਇੱਕ ਸੰਸਾਰ ਦਾ ਹਿੱਸਾ ਹੈ ਤੇ ਸਾਰੇ ਲੋਕ ਆਹਤ ਹੁੰਦੇ ਆ ਇਸ ਗੱਲ ਦੇ ਤੋਂ ਤਾਂ ਮੈਂ ਤੁਹਾਡਾ ਸਾਰੀ ਪ੍ਰੈਸ ਦਾ ਜਿੰਨੇ ਮਾਨਸਾ ਦੀ ਜਿਹੜੀ ਬੜੀ ਕ੍ਰੈਡੀਬਲ ਜਿਹੜੀ ਪ੍ਰੈਸ ਹੈ ਸਾਰੀ ਇਹਨਾਂ ਨੇ ਸਾਰੇ ਭਰਾਵਾਂ ਨੇ ਬੜਾ ਵਧੀਆ ਸਹਿਯੋਗ ਕੀਤਾ ਹੈ ਸਾਬ ਬਾਕ ਬਾਕ ਜਿਹੜੇ ਗਰੁੱਪਾਂ ਦੇ ਜਿੰਨੇ ਵੀ ਪੱਤਰਕਾਰ ਨੇ ਸਾਰਿਆਂ ਨਾਲ ਮੇਰੇ ਨਾਲ ਫੋਨ ਤੇ ਗੱਲ ਹੁੰਦੀ ਸੀ ਵੀ ਕਿ ਮੈਂ ਉਹਨਾਂ ਨੂੰ ਪਤਾ ਵੀ ਸੀ ਸਾਰੀ ਗੱਲ ਦਾ ਪਰੰਤੂ ਕਿਸੇ ਨੇ ਖਬਰ ਨਹੀਂ ਲਾਈ ਇਦਾਂ ਦੀ ਕਿਉਂਕਿ ਉਹਨੂੰ ਪਤਾ ਨਹੀਂ ਕਿ ਜਦੋਂ ਗੱਲ ਹੋਣੀ ਹੈ ਆਪਾਂ ਸਭ ਦੇ ਸਾਹਮਣੇ ਲੈ ਆਉਣੀ ਹੈ ਤੇ ਖੁਸ਼ੀਆਂ ਤਾਂ ਬੰਡੇ ਤੋਂ ਵੱਧ ਗਈਆਂ ਇਹਨੇ ਘੜਦੀਆਂ ਨੇ ਤਾਂ ਇਹ ਕਿਵੇਂ ਸਾਰਿਆਂ ਦਾ ਧੰਨਵਾਦ ਅਕਾ ਸੋਸ਼ਲ ਮੀਡੀਆ ਤੇ ਨਾ ਜਿਹੜਾ ਸਿੱਧੂ ਮੂਸੇ ਵਾਲੀ ਸ਼ੋਹਦੀਪ ਰੱਖੀ ਜਾਂਦੇ ਆ ਕਮੈਂਟ ਵੀ ਕਰ ਰਹੇ ਆ ਵੀ ਨਾਮ ਸਿੱਧੂ ਸ਼ੋਹਦੀਪ ਰੱਖਿਆ ਹੋ ਤੁਸੀਂ ਸੋਚਿਆ ਕੁਝ ਵੀ ਕੀ ਨਾ ਕਹਿਣ ਦੀ ਲੋੜ ਹੀ ਨਹੀਂ ਇਹ ਤਾਂ ਪਹਿਲਾਂ ਤੋਂ ਹੀ ਤੈ ਹੈ ਕਿਉਂਕਿ ਅਸੀਂ ਤਾਂ ਮੰਨਦੇ ਨਹੀਂ ਬੇਸ਼ੱਕ ਉਹ ਬੱਚਾ ਸਾਨੂੰ ਤਾਂ ਇਹ ਲੱਗਦਾ ਵੀ ਸ਼ਰੂਦੀਪੀ ਵਾਪਸ ਆਇਆ ਕਿਉਂਕਿ ਮੈਂ ਬੜੇ ਕਮੈਂਟ ਪੜ੍ਹਿਆ ਸੀ ਵੀ ਲੋਕ ਲਿਖ ਰਹੇ ਸੀ ਉਹਦੇ ਵਿੱਚ ਵੀ ਬੱਚੇ ਵੀ ਸੁਣਿਆ ਸੀ ਕਦੇ ਮਰਨ ਵਾਲੇ ਵਾਪਸ ਨਹੀਂ ਆਇਆ ਕਰਦੇ ਪਰੰਤੂ ਇਸ ਵਾਰ ਇਹ ਲੱਗਦਾ ਵੀ ਵਾਪਸ ਆ ਗਿਆ ਹਨਾ ਵੈਗਰੂ ਵੀ ਆਪਦੇ ਫੈਸਲੇ ਤੇ ਕਈ ਯਾਰੀ ਬੰਗੂੜੀ ਵਿਚਾਰ ਕਰਦਾ ਪਰ ਔਰ ਇੰਦਾ ਦਰਿੰਦਿਆਂ ਨੂੰ ਮੈਂ ਮੌਜੂਦਾ ਸਰਕਾਰਾਂ ਨੂੰ ਇਹ ਗੱਲ ਜ਼ਰੂਰ ਧਿਆਨ ਚ ਲੈਣੀ ਚਾਹੁੰਨਾ ਵੀ ਤੁਸੀਂ ਇਹੋ ਜੇ ਕਮਾਊ ਸਾਊ ਪੁੱਤਾਂ ਨੂੰ ਦੁਨੀਆ ਤੋਂ ਇਸ ਤਰੀਕੇ ਨਾਲ ਤੋੜ ਕੇ ਗੁੰਡਿਆਂ ਦੀ ਪੁਸ਼ਤਪਨਾਹੀ ਕਰਨੀ ਬੰਦ ਕਰ ਦਿਓ ਕਿਉਂਕਿ ਇੱਕ ਇੱਕ ਬ੍ਰਾਂਡਡ ਟੀ-ਸ਼ਰਟਾਂ ਪਾ ਕੇ ਜਦੋਂ ਗੁੰਡੇ ਡੀਐਸਪੀ ਦੀ ਗਾਰਡ ਦੇ ਨਾਲ ਕਚਹਿਰੀ ਦੇ ਵਿੱਚ ਪੇਸ਼ ਹੁੰਦੇ ਨੇ ਕਿਤੇ ਨਾ ਕਿਤੇ ਆ ਕਰੋੜਾਂ ਲੋਕਾਂ ਦੇ ਹਿਰਦੇ ਜ਼ਰੂਰ ਬਲਉਂਦਰੇ ਜਾਂਦੇ ਆ ਸਰਕਾਰ ਨੂੰ ਆਪਦੇ ਨਾਗਰਿਕਾਂ ਦੀ ਇਸ ਮੰਗ ਦੇ ਉੱਤੇ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ ਉਹ ਫੈਸਲਾ ਕਰ ਲੈਣਾ ਕਿ ਉਹਨਾਂ ਨੇ ਰਾਜ ਕਮਾਊ ਪੁੱਤਾਂ ਦੇ ਨਾਲ ਕਰਨਾ ਜਿਹੜੇ ਦੇਸ਼ ਦੇ ਲਈ ਖਜ਼ਾਨੇ 'ਚ ਆਪਣਾ ਯੋਗਦਾਨ ਪਾਉਂਦੇ ਆ ਜਾਂ ਬਦਮਾਸ਼ ਜਿਹੜੇ ਲੋਕਾਂ ਦੀ ਜੇਬਾਂ ਕੱਢਦੇ ਆ ਉਹਨਾਂ ਦੀ ਮਦਦ ਕਰਨੀ ਹੈ ਡਰਾ ਕੇ ਰਾਜ ਕਰਨ ਦੀ ਨੀਤੀ ਨੂੰ ਛੱਡੋ ਪਿਆਰ ਨਾਲ ਭਾਵੇਂ ਜਾਨ ਲੈ ਲਓ ਸਾਡਾ ਹਾਜ਼ਰ ਹਾਂ ਠੀਕ ਹੈ ਓਕੇ ਇਸ ਮੌਕੇ ਬਲਕੌਰ ਸਿੰਘ ਹੋਰਾਂ ਨੇ ਝੂਠੀਆਂ ਖਬਰਾਂ ਫਲਾਉਣ ਵਾਲਿਆਂ ਨੂੰ ਲਾਣਤਾ ਪਾਈਆਂ ਹਨ ਅਤੇ ਸਮੂੱਚੀ ਲੁਕਾਈ ਅਤੇ ਖਾਸ ਕਰਕੇ ਮੀਡੀਆ ਵਾਲਿਆਂ ਦਾ ਧੰਨਵਾਦ ਕੀਤਾ ਹੈ ਸੋ ਇਟਸ ਮੌਕੇ ਉਹਨਾਂ ਨੇ ਇਹ ਵੀ ਕਿਹਾ ਕਿ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਮੇਰਾ ਪੁੱਤ ਸਿੱਧੂ ਵਾਪਸ ਆਇਆ ਸੋ ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਹਕੀਕੀ ਟੀਵੀ ਪੰਜਾਬੀ ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ